ਇਕ ਇਨਸਾਨ ਦਾ ਕਿਰਦਾਰ ਉਹਦਾ ਕਿਰਦਾਰ ਉਥੋਂ ਪਤਾ ਚੱਲਦਾ ਹੈ ਕਿ ਆਪਣੀ ਕੌਮ ਪ੍ਰਤੀ ਕਿੰਨਾ ਵਫਾਦਾਰ ਹੈ ਅੱਜ ਆਏ ਦਿਨ ਸਿੱਖਾ ਨਾਲ ਮਤਰੇਈ ਮਾ ਵਰਗਾ ਵਿਵਾਰ ਕਰ ਰਹੀ ਹੈ ਭਾਜਪੀ ਪਰ ਇਹ ਬੇਸ਼ਰਮ ਦੇ ਲੋਕ ਇਹਨਾਂ ਦੀਆਂ ਇਹ ਤਸਵੀਰਾਂ ਵੇਖ ਕੇ ਮੈਂ ਕਸੰਗਤ ਨੂੰ ਕਹਾਂਗਾ ਤਸਵੀਰਾਂ ਵੇਖੋ ਇਹ ਤਸਵੀਰਾਂ ਦੇਖ ਕੇ ਇਹਨਾਂ ਨੂੰ ਜਿੰਨੀਆਂ ਲਾਜਤਾਂ ਪਾਈਆਂ ਜਾਣ ਇਹ ਦਿੱਲੀ ਕਮੇਟੀ ਦੇ ਪ੍ਰਧਾਨ ਹਰਮੀਤ ਤਾਲਕਾ ਨੂੰ ਅਤੇ ਦਿੱਲੀ ਕਮੇਟੀ ਦੇ ਜਲਸ ਚੇਤਰ ਜਗਦੀਪ ਕਾਲੋ ਨੂੰ ਤੁਸੀਂ ਦੱਸੋ ਐਸਾ ਤੁਸੀਂ ਕਿਹੜਾ ਮਸਲਾ ਹੱਲ ਕਰਾਇਆ ਕਿ ਤੁਸੀਂ ਆ ਜਨਦਿਆਂ ਦੇ ਗੋਡੀ ਹਟਾ ਲਾ ਰਹੇ ਹੋ ਆ ਸੰਗਤ ਜੀ ਵਾਈਟਵਰ ਜੀ ਕਾ ਖਾਲਸਾ ਵਾਈਟਵਰ ਜੀ ਕੀ ਫਤਿਹ ਇੱਕ ਕਹਾਵਤ ਬੜੀ ਮਸ਼ਹੂਰ ਹੈ ਕਹਿੰਦੇ ਬੇਸ਼ਰਮਾਂ ਦੀ ਦੁਲਗੀਦਾਰ ਕਹਿੰਦੇ ਅਸੀਂ ਡੋਰ ਡੋਰ ਖਾਨੇ ਆ ਇੱਕ ਇਨਸਾਨ ਦਾ ਕਿਰਦਾਰ ਉਹਦੇ ਤਪੜਿਆ ਤੋਂ ਨਹੀਂ ਉਹਦੀ ਹਰਕਤਾਂ ਤੋਂ ਨਹੀਂ ਉਹਦੇ ਰੈਂਡ ਸੈਂਡ ਦੇ ਤਰੀਕੇ ਤੋਂ ਨਹੀਂ ਉਹਦਾ ਕਿਰਦਾਰ ਉਥੋਂ ਪਤਾ ਚੱਲਦਾ ਹੈ ਕਿ ਆਪਣੀ ਕੌਮ ਪ੍ਰਤੀ ਕਿੰਨਾ ਵਫਾਦਾਰ ਹੈ ਅੱਜ ਹਿੰਦੁਸਤਾਨ ਦੇ ਅੰਦਰ ਵਸਦਾ ਇੱਕ ਸਿੰਘ ਜਿਹੜਾ ਜਗਦੀ ਜਗਵੀਰ ਸਿੰਘ ਹੈ ਜਿੰਦੇ ਅੰਦਰ ਕੌਮ ਪ੍ਰਤੀ ਦਰਦ ਹੈ ਉਹ ਇਹ ਦਲਾਤ ਹੈ ਜਿਹੜੀ ਮੌਜੂਦਾ ਸਰਕਾਰ ਹੈ ਜਿਹੜੀ ਸਮੇਂ ਦੀ ਸਰਕਾਰ ਹੈ ਹਿੰਦੁਸਤਾਨ ਦੀ ਬੀਜੇਪੀ ਦੀ ਸਰਕਾਰ ਹੈ ਆਰਐਸਐਸ ਦੀ ਸਰਕਾਰ ਹੈ ਉਹਨਾਂ ਨੇ ਸਿੱਖ ਕੌਮ ਦੇ ਨਾਲ ਸਭ ਤੋਂ ਵੱਡਾ ਧਰੋਹ ਫਾਇਆ ਅੱਜ ਆਇਂ ਦਿਨ ਸਿੱਖਾਂ ਨਾਲ ਮਤਰੀ ਮਾ ਵਰਗਾ ਭਵਾਨ ਕਰ ਰਹੀ ਹੈ ਬੀਜੇਪੀ ਪਰ ਇਹ ਬੇਸ਼ਰਮ ਦੇ ਲੋਕ ਇਹਨਾਂ ਦੀਆਂ ਇਹ ਤਸਵੀਰਾਂ ਵੇਖ ਕੇ ਮੈਂ ਕਸਵਤ ਨੂੰ ਕਹਾਂਗਾ ਤਸਵੀਰਾਂ ਵੇਖੋ ਇਹ ਤਸਵੀਰਾਂ ਦੇਖ ਕੇ ਇਹਨਾਂ ਨੂੰ ਜਿਨੀਅਰ ਲਾਲਤਾ ਪਾਇਆ ਜਾਣ ਇਹ ਦਿੱਲੀ ਕਮੇਟੀ ਦੇ ਪ੍ਰਧਾਨ ਅਰਮਿਤ ਕਾਂਗੜਾ ਨੂੰ ਅਤੇ ਦਿੱਲੀ ਕਮੇਟੀ ਦੇ ਜਰਨਲਿਸਟ ਅਤਰ ਤਕਦੀਰ ਕਾਲੋ ਨੂੰ ਤੇ ਬਾਕੀ ਜਿਹੜਿਆਂ ਨੇ ਛਲਾ ਨੂੰ ਇਹਦੇ ਨਾਲ ਗਏ ਹੈ ਜਿਹੜੇ ਭਾਜਪਾ ਲਈ ਇਸ਼ਾਰੇ ਦੇ ਬੰਦਨ ਵਾਂਗੂ ਨਚੜਾ ਸ਼ੁਰੂ ਕਰ ਦਿੰਦੇ ਆ ਮੇਰਾ ਸਵਾਲ ਹੈ ਇਹਨਾਂ ਲੋਕਾਂ ਨੂੰ ਕਿੰਕੋਂ ਹੁਜਵਾਬ ਦੇਓ ਇਹ ਜਿਹੜੇ ਤੁਸੀਂ ਗੱਲ ਬੱਕੜੀ ਪਾ ਰਹੇ ਹੋ ਭਾਜਪਾ ਦੇ ਮੰਤਰੀਆਂ ਨਾਲ ਇਹ ਜਿਹੜੇ ਤੁਸੀਂ ਹੱਥ ਮਿਲਾ ਰਹੇ ਹੋ ਇਹ ਜਿਹੜੇ ਤੁਸੀਂ ਕੋਟੀ ਹੱਤ ਲਾ ਰਹੇ ਹੋ ਇੱਕ ਦਾ ਦੇ ਲਈ ਸੰਗਤ ਨੂੰ ਜਵਾਬ ਦਿਓ ਐਸਾ ਕਿਹੜਾ ਇਹਨਾਂ ਨੇ ਕੌਮ ਦਾ ਕੰਮ ਸਵਾਰਿਆ ਹੈ ਕਿ ਐਸਾ ਕਿਹੜਾ ਇਹਨਾਂ ਨੇ ਕੌਮ ਦਾ ਮਸਲਾ ਹੱਲ ਕੀਤਾ ਹੈ ਇਹ ਤੁਸੀਂ ਦੱਸੋ ਐਸਾ ਤੁਸੀਂ ਕਿਹੜਾ ਮਸਲਾ ਹੱਲ ਕਰਾਇਆ ਕਿ ਤੁਸੀਂ ਇਹਨਾਂ ਦੇ ਕੋਟੀ ਹੱਤ ਲਾ ਰਹੇ ਹੋ ਗੰਦ ਵਕੜੀਆਂ ਮਾਰੇ ਹੋ ਦੱਸੋ ਕੌਮ ਦਾ ਮਸਲਾ ਕੋਈ ਹੱਲ ਕਰਾਇਆ ਜਾਂ ਤੁਸੀਂ ਆਪਣੇ ਘਰ ਦੇ ਬਤਲੇ ਹੱਲ ਕਰਾਏ ਆ ਜਾਂ ਆਪਣੇ ਘਰ ਦੀ ਟਿਕਟਾਂ ਹੱਲ ਕਰਾਈਆਂ ਐਸਕੇ ਤੇ ਗੰਦ ਵਕੜੀਆਂ ਮਾਰੇ ਹੋ ਅੱਜ ਜਿਹੜੀ ਸਰਕਾਰ ਸ਼ਹਿਰੀ ਆ ਮੁਗਰ ਗਈ ਪੰਨੀ ਸਿੰਘਾ ਵੀ ਰਾਈ ਦਰਨ ਤੋਂ ਜਿਹਨੀ ਸਰਤਾਨ ਦੇ ਸਾਡੇ ਤਖਤਤਾ ਤੋਂ ਤੇ ਕਬਜ਼ਾ ਨਹੀਂਤਾ ਹੋਏ ਜਿਹੜੀ ਸਰਕਾਰ ਨੇ ਸਾਡੇ 84 ਗੁਰੂ ਘਰ ਸਾਡੇ ਤੋਂ ਚਿਨੇ ਹੋਰ ਚਾਹੇ ਗੁਰਦਾਰਾ ਡਾਗਵਾਲੀ ਸਾਹਿਬ ਡਾਗਵਾਲ ਸਾਹਿਬ ਦੀ ਗੱਲ ਕਰ ਲਈਏ ਚਾਹੇ ਗੁਰਦਾਰਾ ਗਿਆਨ ਬੋਧੜੀ ਸਾਹਿਬ ਦੀ ਗੱਲ ਕਰ ਲਈਏ ਹੋਰ ਵੀ ਤੈਅ ਸੇ ਸਥਾਨ ਨੇ ਜਿਹੜੇ ਅ ਸਿੱਕਾ ਬਲ ਖੋਏ ਗਏ ਆ ਜਿਸ ਸਰਕਾਰ ਨੇ ਬੇਅੰਤ ਬੁਚੜ ਦੇ ਫੋਤਰੇ ਨੂੰ ਜੋਗ ਵੇਨ ਵੁੱਟੜ ਜਿਵੇਂ ਪੰਜਾਬ ਦੀ ਨੋਜਵਾਰੀ ਨੂੰ ਕੋਹ ਕੋ ਕੇ ਮਾਰਿਆ ਉਹਦੇ ਪੋਤੇ ਨੂੰ ਰਾਜ ਸਭਾ ਦਾ ਮੈਂਬਰ ਬਣਾ ਦਿੱਤਾ ਐਸੀ ਸਰਦਾਰਾਂ ਨਾਲ ਤੁਸੀਂ ਕੋਡਨੀ ਪਿਆ ਰਹੇ ਹੋ ਐਸੀ ਸਰਦਾਰਾਂ ਨਾਲ ਤੁਸੀਂ ਗਲ ਬਕੜੀ ਕਰ ਰਹੇ ਹੋ ਤਹੂ ਸ਼ਰਮ ਨਹੀਂ ਆ ਰਹੀ ਤੁਹਾਡਾ ਜਮੀਰ ਇਨਾ ਮਰਮੁਕ ਚੁਕਾ ਕਿ ਤੁਸੀਂ ਕੌਮ ਦੇ ਖਿਲਾਫ ਪੜੇ ਹੋਏ ਹੋ ਅਸਮੂਚਾ ਸਮੂਚੀ ਕੌਮ ਹੈ ਗਲਾਤ ਨਹੀਂ ਹੈ ਕਿ ਇਹ ਕੌਮ ਦੇ ਇਹਨਾਂ ਨੇ ਕੌਮਨਤ ਧੋਖਾ ਮਾਇਆ ਅੱਜ ਭਾਜਪੀ ਸਭ ਤੋਂ ਵੱਧ ਕੌਮਨਤ ਧੋਖਾ ਕਰਾ ਰਹੀ ਹੈ ਸਮੇ ਸਮੇਂ ਤੇ ਰਹਾ ਕੇ ਸਿੰਘ ਕੌਮਨਤ ਧੋਖਾ ਕਰਦੀ ਹੈ ਬਲਦਕਾਰੀ ਸੋਦਾ ਸਾਥ ਉਹਨੂੰ ਕਿੰਨੀ ਵਾਰੀ ਪੈਰੋਂ ਦਿੱਤੀ ਗਈ ਅੱਜ ਹਰਿਆਣਾ ਦੇ ਅੰਦਰ ਚੋਣ ਹੈ ਪਰ ਉਹਨੂੰ 20 ਦਿਨ ਦੀ ਫਿਰ ਪੈਰੋਂ ਦਿੱਤੀ ਗਈ ਉਸ ਤੇ ਤਲੀ ਨਿਮੇਟੀ ਨਹੀਂ ਬੋਲੀ ਉਸ ਟਾਈਮ ਮੀਤ ਸਿੰਘ ਆਲਦਾ ਤੁਸੀਂ ਨਹੀਂ ਬੋਲੇ ਨਾਦਕ ਦੀਪ ਸਿੰਘ ਕਹੋ ਬੋਲਿਆ ਹੈ ਕੋਸਟੀ ਪੈਰ ਹੋਣ ਦੀ ਬਾਤ ਤੁਸੀਂ ਇਹਨਾਂ ਬੱਕਰੀਆਂ ਬਾਰੇ ਉਹਦੇ ਬੋਟੀ ਅੰਦਲਾ ਰਹੇ ਇਨੇ ਇਨੇ ਬੇ ਤਸੀਂ ਬੇ ਬੇਰਹਿਮ ਹੋ ਚੁੱਕੇ ਹੋ ਬੰਦੇ ਲਈ ਇੰਨੀ ਤਾਂ ਪੁਰਸਿਆ ਪਿਆਰੀਆਂ ਹੋ ਗਈਆਂ ਮੈਂ ਸੰਯੁਕਤ ਖਾਲਸਾ ਪੰਥ ਨੂੰ ਖਾਸ ਕਰਕੇ ਮੈਂ ਦਿੱਲੀ ਦੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਅਪੀਲ ਕਰਾਂਗਾ ਇੱਕ ਫਿੱਟ ਕੌਮ ਦਾ ਗੁਰੂ ਬੋਬਨ ਸਿੰਘ ਜੀ ਦਾ ਪੁੱਤਰ ਹੋਣ ਦੇ ਨਾਤੇ ਮੈਂ ਸਮੁੱਚੇ ਥਾਲਸਾ ਪੰਥ ਨੂੰ ਅਪੀਲ ਕਰਾਂਗਾ ਕਿ ਤੁਸੀਂ ਇਹਨਾਂ ਨੂੰ ਆਪਣੇ ਗੁਰੂ ਘਰਾਂ ਦੇ ਵਿੱਚ ਬੁਲਾ ਕੇ ਆਪਣੇ ਘਰਾਂ ਦੇ ਵਿੱਚ ਬੁਲਾ ਕੇ ਸਰੋਪੇ ਦੇਣਾ ਬੰਦ ਕਰੋ ਤੁਸੀਂ ਇਹਨੂੰ ਤੁਸੀਂ ਇਹਨਾਂ ਨੂੰ ਇੱਕ ਸਰੋਪਾ ਦਿੰਦੇ ਹੋ ਇਹ ਕੌਮ ਵੀ ਚਾਂਦ ਮੰਗਾ ਵੇਚ ਕੇ ਆਉਂਦੇ ਆ ਪੀਜਪੀ ਕੋਲ ਜਾ ਕੇ ਇਹ ਤੁਹਾਡੇ ਸਰੋਪੇ ਦਾ ਮੋਹ ਕੌਮ ਸਿੱਕੋਂ ਦੇ ਮਸਲੇ ਵੇਚ ਕੇ ਆ ਗਰਦੇ ਆ ਪੀਜਪੀ ਦੇ ਮੋਹ ਜਾ ਕੇ ਇਹਨਾਂ ਨੂੰ ਸਰੋਂ ਪੇੜੀਆਂ ਬੰਦ ਕਰੋ ਦੇਣੀਆਂ ਤੇ ਇਹਨਾਂ ਨੂੰ ਲਾਹਤਾ ਦਿਓ ਜਿੰਮੀ ਦੋਗੇ ਓਮੀ ਥੋੜੀਆਂ ਪਰ ਇਹਨਾਂ ਨੂੰ ਲਾਹਤਾ ਦਿਓ ਵਾਈਗੁਰਜੀ ਕਾ ਕਾਲਸਾ ਵਾਈਗੁਰਜੀ ਕੀ ਫਤ